BJP ਦੀ harpreet kaur babla ਚੰਡੀਗੜ੍ਹ ਦੇ ਵਿੱਚ ਮੇਅਰ ਬਣ ਚੁੱਕੇ ਨੇ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਆਪ ਤੇ ਕਾਂਗਰਸ ਗੱਠਜੋੜ ਨੂੰ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਗੱਠਜੋੜ ਸੀ ਤੇ ਮੇਅਰ ਦੀਆਂ ਚੋਣਾਂ ਸੀ, ਜਿਸ ਵਿਚਾਲੇ harpreet kaur babla ਜੋ ਨੇ ਉਹ ਮੇਅਰ ਬਣ ਚੁੱਕੇ ਨੇ। ਤਾਂ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੁਣਾਵ ਜੋ ਸੀ ਤੇ ਨਾਲੇ ਇੱਥੇ ਜੇਕਰ ਗੱਠਜੋੜ ਦੀਆਂ ਗੱਲਾਂ ਦੀ ਇੱਥੇ ਗੱਲ ਕੀਤੀ ਜਾਵੇ ਤਾਂ ਗੱਠਜੋੜ ਨੂੰ ਲੈ ਕੇ ਵੀ ਕਾਫੀ ਜਿਹੜੀਆਂ ਗੱਲਾਂ ਚੱਲ ਰਹੀਆਂ ਸੀ। ਤਾਂ ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ harpreet kaur babla BJP ਦੇ ਇੱਥੇ ਮੇਅਰ ਬਣ ਚੁੱਕੇ ਨੇ। ਤਾਂ ਚੰਡੀਗੜ੍ਹ 'ਚ ਬੀਜੇਪੀ ਦੀ ਜਿਹੜੀ ਕਹਿ ਸਕਦੇ ਹਾਂ ਕਿ ਮੇਅਰ ਬਣੀ ਹੈ harpreet kaur babla, ਜਿਨ੍ਹਾਂ ਨੇ 19 ਵੋਟਾਂ ਹਾਸਿਲ ਕੀਤੀਆਂ ਨੇ ਤੇ ਆਪ ਕਾਂਗਰਸ ਨੂੰ ਇੱਥੇ ਕਰਾਰੀ ਹਾਰ ਜੋ ਹੈ ਉਹ ਹੱਥ ਲੱਗੀ ਹੈ। ਤਾਂ ਚੰਡੀਗੜ੍ਹ ਨਗਰ ਨਿਗਮ ਤੇ ਬੀਜੇਪੀ ਦਾ ਕਬਜ਼ਾ ਕਹਿ ਸਕਦੇ ਹਾਂ, ਆਪ ਦੀ ਪ੍ਰੇਮਲਤਾ ਨੂੰ ਹਰਾ ਕੇ ਬੀਜੇਪੀ ਦੀ harpreet kaur babla ਇੱਥੇ ਮੇਅਰ ਬਣੇ ਨੇ। ਆਪ ਕਾਂਗਰਸ ਗੱਠਜੋੜ ਨੂੰ 17 ਤੇ ਬੀਜੇਪੀ ਨੂੰ ਕੁੱਲ 19 ਵੋਟਾਂ ਜਿਹੜੀਆਂ ਨੇ ਉਹ ਪਈਆਂ ਸੀ। ਤਾਂ ਬੀਜੇਪੀ 'ਚ ਚੰਡੀਗੜ੍ਹ ਦੇ ਵਿੱਚ ਬੀਜੇਪੀ ਦੀ ਮੇਅਰ ਬਣ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ harpreet kaur babla ਨੇ 19 ਵੋਟਾਂ ਦੇ ਨਾਲ ਇੱਥੇ ਪ੍ਰੇਮਲਤਾ ਨੂੰ ਕਰਾਰੀ ਹਾਰ ਦਿੱਤੀ ਹੈ, ਯਾਨੀ ਕਿ ਆਪ ਤੇ ਕਾਂਗਰਸ ਨੂੰ ਕਰਾਰੀ ਹਾਰ ਦੇ ਦਿੱਤੀ ਹੈ ਬੀਜੇਪੀ ਨੇ। ਤਾਂ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇਸ ਵਾਰ ਚੰਡੀਗੜ੍ਹ ਨਗਰ ਨਿਗਮ ਦੇ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀਆਂ ਚੋਣਾਂ ਸੁਪਰੀਮ ਕੋਰਟ ਦੁਆਰਾ ਨਿਯੁਕਤ ਕੀਤੇ ਨਿਗਰਾਨ ਸਾਬਕਾ ਜਸਟਿਸ ਜੈਸ਼ਰੀ ਠਾਕੁਰ ਦੀ ਦੇਖਰੇਖ ਹੇਠ ਹੋਈਆਂ ਨੇ। ਤਾਂ Aam Aadmi Party ਅਤੇ ਕਾਂਗਰਸ ਦੇ ਗੱਠਜੋੜ ਵੱਲੋਂ ਪ੍ਰੇਮਲਤਾ ਅਤੇ ਭਾਜਪਾ ਦੇ harpreet kaur babla ਨੂੰ ਮੇਅਰ ਦੀ ਚੋਣ ਲਈ ਉਮੀਦਵਾਰ ਐਲਾਨਿਆ ਗਿਆ ਸੀ ਤੇ ਦੋਨਾਂ ਦੇ ਵਿੱਚ ਆਪਸੀ ਟੱਕਰ ਜਿਹੜੀ ਹੈ ਉਹ ਵੀ ਕਾਫੀ ਹੱਦ ਤੱਕ ਦੇਖਣ ਨੂੰ ਮਿਲੀ ਹੈ। ਤਾਂ ਜਿਸ ਤੋਂ ਬਾਅਦ ਹੁਣ harpreet kaur babla ਮੇਅਰ ਬਣ ਚੁੱਕੇ ਨੇ ਚੰਡੀਗੜ੍ਹ ਦੇ। ਤਾਂ ਚੰਡੀਗੜ੍ਹ ਦੇ ਵਿੱਚ ਆਪ ਤੇ ਕਾਂਗਰਸ ਗੱਠਜੋੜ ਨੂੰ ਕਰਾਰੀ ਹਾਰ ਮਿਲੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੀ ਵਾਰ ਹੋਈਆਂ ਮੇਅਰ ਦੀਆਂ ਚੋਣਾਂ ਵਿੱਚ ਨਾਮਜ਼ਦ ਕੌਂਸਲਰ ਅਨਿਲ ਮਸੀਹ ਦੇ ਵੱਲੋਂ ਬੈਲਟ ਪੇਪਰਾਂ ਤੇ ਨਿਸ਼ਾਨ ਲਗਾ ਕੇ ਉਹਨਾਂ ਨੂੰ ਜਾਣ ਬੁੱਝ ਕੇ ਰੱਦ ਕਰਕੇ ਭਾਜਪਾ ਦਾ ਮੇਅਰ ਬਣਾਇਆ ਗਿਆ ਸੀ। ਤਾਂ ਇੱਥੇ ਮਾਮਲਾ ਜੋ ਹੈ ਉਹ ਸੁਪਰੀਮ ਕੋਰਟ ਵੀ ਪਹੁੰਚਿਆ ਸੀ। ਤਾਂ ਸੁਪਰੀਮ ਕੋਰਟ ਦੇ ਸਾਬਕਾ ਚੀਫ ਜਸਟਿਸ DY Chandrachud ਦੀ ਅਗਵਾਈ ਵਾਲੇ 3 ਮੈਂਬਰੀ ਬੈਂਚ ਨੇ ਕੁਲਦੀਪ ਕੁਮਾਰ ਨਗਰ ਨਿਗਮ ਦਾ ਮੇਅਰ ਬਣਾਇਆ ਸੀ। ਇਸ ਵਾਰ ਵੀ ਚੋਣਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕੋਤਾਹੀ ਨਾ ਹੋਵੇ ਯਕੀਨੀ ਬਣਾਇਆ ਗਿਆ। ਤਾਂ ਇੱਥੇ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਆਪ ਤੇ ਕਾਂਗਰਸ ਦੇ ਗੱਠਜੋੜ ਤੇ ਵੀ ਕਾਫੀ ਗੱਲਾਂ ਚੱਲ ਰਹੀਆਂ ਸੀ, ਜਿਸ ਨੂੰ ਲੈ ਕੇ ਇੱਥੇ ਹੁਣ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਚੰਡੀਗੜ੍ਹ ਦੇ ਵਿੱਚ ਮੇਅਰ ਦੀਆਂ ਚੋਣਾਂ ਸੀ, ਜਿਸ ਦੇ ਵਿੱਚ ਬੀਜੇਪੀ ਦੀ ਸੱਤਾ ਆ ਚੁੱਕੀ ਹੈ। ਤਾਂ ਬੀਜੇਪੀ ਦੀ ਮੇਅਰ ਬਣ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਬੀਜੇਪੀ ਦੇ ਦੁਆਰਾ harpreet kaur babla ਮੇਅਰ ਬਣ ਚੁੱਕੇ ਨੇ। ਤਾਂ ਆਪ ਦੀ ਪ੍ਰੇਮਲਤਾ ਨੂੰ ਕਰਾਰੀ ਹਾਰ ਮਿਲੀ ਹੈ। ਤਾਂ ਇੱਥੇ ਦੱਸ ਦਈਏ ਕਿ ਕੁੱਲ 19 ਵੋਟਾਂ ਦੇ ਨਾਲ ਉਹਨਾਂ ਦੇ ਵੱਲੋਂ ਆਪ ਤੇ ਕਾਂਗਰਸ ਗੱਠਜੋੜ ਨੂੰ ਹਰਾ ਦਿੱਤਾ ਗਿਆ ਹੈ। ਤਾਂ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇਸ ਵਾਰ ਚੰਡੀਗੜ੍ਹ ਨਗਰ ਨਿਗਮ ਦੇ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀਆਂ ਚੋਣਾਂ ਸੁਪਰੀਮ ਕੋਰਟ ਦੁਆਰਾ ਨਿਯੁਕਤ ਕੀਤੇ ਗਏ ਨਿਗਰਾਨ ਸਾਬਕਾ ਜਸਟਿਸ ਜੈਸ਼ਰੀ ਠਾਕੁਰ ਦੀ ਦੇਖ ਰੇਖ ਹੇਠ ਹੋਈਆਂ ਨੇ। ਤਾਂ ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਚੰਡੀਗੜ੍ਹ ਨੂੰ ਨਵਾਂ ਮੇਅਰ ਮਿਲ ਚੁੱਕਿਆ ਹੈ, harpreet kaur babla ਮੇਅਰ ਬਣ ਚੁੱਕੇ ਨੇ ਤੇ ਪ੍ਰੇਮ ਲਤਾ ਜੋ ਕਿ ਆਪ ਤੇ ਕਾਂਗਰਸ ਗੱਠਜੋੜ ਦੋਨਾਂ ਦੇ ਵੱਲੋਂ ਖੜੇ ਸੀ। ਤਾਂ ਇੱਥੇ ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਇਨਫੋਰਮੇਸ਼ਨ ਜੋ ਹੈ ਸਾਂਝੀ ਕਰ ਰਹੇ ਹਾਂ ਚੰਡੀਗੜ੍ਹ ਮੇਅਰ ਨੂੰ ਲੈ ਕੇ। ਚੰਡੀਗੜ੍ਹ ਮੇਅਰ ਦੇ ਤੌਰ ਤੇ ਜੇਕਰ ਇੱਥੇ ਦੇਖਿਆ ਜਾਏ ਤਾਂ ਪ੍ਰੇਮ ਲਤਾ ਜੋ ਨੇ ਉਹ ਆਪ ਤੇ ਕਾਂਗਰਸ ਦੇ ਵੱਲੋਂ ਚੁਣਾਵ ਲੜ ਰਹੇ ਸੀ। ਤਾਂ ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਇੱਥੇ ਆਪ ਤੇ ਕਾਂਗਰਸ ਗੱਠਜੋੜ ਨੂੰ ਲੈ ਕੇ ਜੇਕਰ ਗੱਲ ਕਰ ਲਈਏ ਤਾਂ ਇਹਨਾਂ ਦੇ ਵੱਲੋਂ ਕਾਫੀ ਹੱਦ ਤੱਕ ਗੱਲਾਂ ਵੀ ਕਰੀਆਂ ਜਾ ਰਹੀਆਂ ਸੀ ਤੇ ਕਾਂਗਰਸ ਦੇ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਸੀ ਕਿ ਕੋਈ ਗੱਠਜੋੜ ਨਹੀਂ ਹੈ, ਪਰ ਇੱਥੇ ਗੱਠਜੋੜ ਦੇ ਤੌਰ ਤੇ ਹੀ ਪ੍ਰੇਮਲਤਾ ਜਿਹੜੇ ਨੇ ਉਹ ਵੋਟਾਂ ਕਿਤੇ ਨਾ ਕਿਤੇ ਇਸ VOTING ਦੇ ਵਿੱਚ ਖੜੇ ਸੀ। ਤਾਂ ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ harpreet kaur babla ਜੋ ਕਿ BJP ਵੱਲੋਂ ਉਮੀਦਵਾਰ ਐਲਾਨੇ ਗਏ ਸੀ, ਉਹਨਾਂ ਨੂੰ ਇੱਥੇ ਜਿੱਤ ਪ੍ਰਾਪਤ ਹੋਈ ਹੈ। ਤਾਂ 19 ਵੋਟਾਂ ਦੇ ਨਾਲ ਉਹਨਾਂ ਨੇ ਆਪ ਤੇ ਕਾਂਗਰਸ ਨੂੰ ਕਰਾਰੀ ਹਾਰ ਦਿੱਤੀ ਹੈ। ਤਾਂ ਇੱਥੇ ਆਪ ਤੇ ਕਾਂਗਰਸ ਗੱਠਜੋੜ ਨੂੰ ਕਾਫੀ ਹੱਦ ਤੱਕ ਝਟਕਾ ਲੱਗਿਆ ਹੈ। ਤਾਂ ਚੰਡੀਗੜ੍ਹ ਨੂੰ ਨਵਾਂ ਮੇਅਰ ਮਿਲ ਚੁੱਕਿਆ ਹੈ, harpreet kaur babla ਜੋ ਨੇ ਉਹ ਚੰਡੀਗੜ੍ਹ ਦੇ ਮੇਅਰ ਬਣ ਚੁੱਕੇ ਨੇ। ਤਾਂ ਇਸ ਵੇਲੇ ਦੀ ਅਹਿਮ ਜਾਣਕਾਰੀ ਹੈ ਕਿ harpreet kaur babla ਜੋ ਕਿ BJP ਤੋਂ ਉਮੀਦਵਾਰ ਸੀ, ਉਹਨਾਂ ਨੂੰ ਇੱਥੇ ਜਿੱਤ ਪ੍ਰਾਪਤ ਹੋਈ ਹੈ। ਹੋਰ ਵੀ ਜਾਣਕਾਰੀ ਲੈਣ ਦੇ ਲਈ ਦੇਖਦੇ ਰਹੋ Rozana Lok Naad TV ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।